ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਡਾ ਰੋਡ ਬਣਾਓ, ਸਾਡੀਆਂ ਮੁਸ਼ਕਲਾਂ ਹੱਲ ਕਰਾਓ। ਮੁਰਦਾਬਾਦ, ਮੁਰਦਾਬਾਦ।
pwd ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੁਣ ਤੱਕ ਇਹਦੇ ਤੇ ਨਾ ਇੱਕ ਬਜਰੀ ਦੀ ਕਿਤੇ ਮੁੱਠ, ਨਾ ਕੋਈ ਟੋਇਆ ਪੂਰਿਆ ਗਿਆ। ਜਦੋਂ ਬਰਸਾਤ ਪੈਂਦੀ ਆ, ਇੱਥੇ ਪਾਣੀ ਖਲੋ ਜਾਂਦਾ, ਬੁਰੀ ਹਾਲਤ ਉਹਨਾਂ ਦੀ ਹੋ ਜਾਂਦੀ ਆ।
ਜੇ ਸਰਕਾਰਾਂ ਆਪਣੇ ਆਪ ਸਹੀ ਕੰਮ ਕਰ ਲੈਣ, ਅਸੀਂ ਕਿਉਂ ਕਿਸੇ ਨੂੰ ਮਾੜਾ ਚੰਗਾ ਬੋਲੀਏ? ਉਹ ਇਸ ਇਲਾਕੇ ਨੂੰ ਲੋਕੀ ਗਾਲਾਂ ਕੱਢਦੇ, ਕਿੱਦਾਂ ਦਾ ਇਲਾਕਾ ਹੈ।
ਜਦੋਂ ਦੀ ਇਹ ਸਰਕਾਰ ਬਣੀ, ਇਹਨੇ ਬੇੜਾ ਗਰਕ ਕਰ ਦਿੱਤਾ। ਜੋ ਕੁਝ ਮੰਡੀਆਂ 'ਚ ਹੋਇਆ, ਤੁਸੀਂ ਉਹ ਵੇਖਣਾ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ ਦੇ ਉੱਤੇ ਖੜੇ ਆ, ਜ਼ਿਲ੍ਹਾ gurdaspur ਦੇ ਵਿਧਾਨ ਸਭਾ ਹਲਕਾ ਦੀਨਨਗਰ ਅਧੀਨ ਪੈਂਦੇ ਕਸਬਾ ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ ਦੇ ਉੱਤੇ, ਜਿੱਥੇ ਵੱਖੋ ਵੱਖ ਪਿੰਡਾਂ ਦੇ ਲੋਕਾਂ ਵੱਲੋਂ ਜੰਮ ਕੇ ਲੋਕ ਨਿਰਮਾਣ ਵਿਭਾਗ ਖਿਲਾਫ, pwd ਵਿਭਾਗ ਖਿਲਾਫ ਤੇ ਪੰਜਾਬ ਸਰਕਾਰ ਖਿਲਾਫ ਜਿਹੜੀ ਆ ਮੁਰਦਾਬਾਦ ਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਆਓ ਲੋਕਾਂ ਕੋਲੋਂ ਜਾਣ ਲੈਂਦੇ ਹਾਂ ਕਿ ਨਾਅਰੇਬਾਜ਼ੀ ਦਾ ਕੀ ਮੁੱਖ ਕਾਰਨ ਹੈ, ਇਹ ਨਾਅਰੇਬਾਜ਼ੀ ਕਿਉਂ ਕੀਤੀ ਜਾ ਰਹੀ ਹੈ। ਸੋ ਰੋਸ ਪ੍ਰਦਰਸ਼ਨਕਾਰੀ ਜੋ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਸਾਡੇ ਨਾਲ ਭੁਪਿੰਦਰ ਸਿੰਘ ਸੇਖਵਾਂ ਨੇ। ਇਹ ਰੋਸ ਪ੍ਰਦਰਸ਼ਨ ਜਿਹੜਾ ਇਹ ਕਿਸ ਮਸਲੇ ਨੂੰ ਲੈ ਕੇ ਕੀਤਾ ਜਾ ਰਿਹਾ?
ਇਹ ਇਸ ਤਰ੍ਹਾਂ ਜੀ ਗੁਰਾਇਆ ਸਾਹਿਬ, ਪਹਿਲੀ ਗੱਲ ਤੇ ਤੁਹਾਡਾ ਧੰਨਵਾਦ ਕਿ ਤੁਸੀਂ ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਆਵਾਜ਼ ਜਿਹੜੀ ਹੈ ਇਹ ਸਰਕਾਰ ਤੱਕ ਪਹੁੰਚਾਉਣ ਦਾ ਹੀ ਤਹੱਈਆ ਕੀਤਾ। ਸਾਡੀ ਸਮੱਸਿਆ ਇਹ ਆ ਵੀ ਇਹ ਜਿਹੜਾ ਰੋਡ ਪੁਰਾਣੇ ਛਾਟੇ ਤੋਂ ਛਾਲੇ ਤੋਂ ਕੋਟ ਭੱਲਾ ਤੱਕ ਜਾਂਦਾ, ਇਹ ਜਿਹੜਾ ਹੈਗਾ ਰੋਡ, ਇਹ ਬਣਿਆ ਨੂੰ ਮਤਲਬ ਪੰਜ ਸਾਲ ਪੂਰੇ ਹੋ ਗਏ। ਪਿਛਲੇ ਸਾਲ ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਣਿਆ ਸੀਗਾ, ਜਦੋਂ ਕਾਂਗਰਸ ਸਰਕਾਰ ਆਈ ਆ। ਉਹਦੇ ਬਾਅਦ ਦੇ ਵਿੱਚ ਇਹ ਪੰਜ ਸਾਲ ਮਾੜਾ ਮੋਟਾ ਇਹਨੂੰ ਲਾ ਕੇ, ਜਦੋਂ ਵੀ ਇਹਦੀ ਕੋਈ ਰਿਪੇਅਰ ਹੁੰਦੀ ਸੀ, ਮਾੜਾ ਮੋਟਾ ਕਰਦੇ ਸੀ। ਜਦੋਂ ਦਾ ਇਹਦਾ ਪੰਜ ਸਾਲ ਪੂਰੇ ਹੋ ਗਏ ਨੇ ਹੁਣ ਬਾਈ ਦੇ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਇਹਦੇ ਤੇ ਨਾ ਇੱਕ ਬਜਰੀ ਦੀ ਕਿਤੇ ਮੁੱਠ, ਨਾ ਕੋਈ ਟੋਇਆ ਪੂਰਿਆ ਗਿਆ। ਜਦੋਂ ਬਰਸਾਤ ਪੈਂਦੀ ਆ, ਇੱਥੇ ਜਿਹੜੇ ਬੱਚੇ ਪੜ੍ਹਨ ਜਾਂਦੇ ਸਕੂਲੇ, ਆ ਵੇਖੋ ਤੁਸੀਂ ਕੀ ਹਾਲਾਤ ਆ, ਇੱਥੇ ਪਾਣੀ ਖਲੋ ਜਾਂਦਾ, ਬੁਰੀ ਹਾਲਤ ਉਹਨਾਂ ਦੀ ਹੋ ਜਾਂਦੀ ਆ। ਦੂਜਾ ਗੰਨੇ ਦਾ ਸੀਜ਼ਨ ਅੱਗੋਂ ਆਉਣ ਵਾਲਾ ਵਾ ਤੇ ਫਸਲਾਂ ਲੋਕਾਂ ਗੰਨਾ ਲੈ ਕੇ ਜਾਣਾ, ਕਿਸ ਤਰ੍ਹਾਂ ਇੱਥੋਂ ਦੀ ਜਾਣਗੇ? ਬੁਰੀ ਹਾਲ, ਬਦਤਰ ਹਾਲ ਆ। ਮੈਂ ਕਹਿੰਦਾ ਜਦੋਂ ਦੀ ਆ ਬੇਈਮਾਨ ਦੀ ਸਰਕਾਰ ਬਣੀ ਆ, ਭਗਵੰਤ ਮਾਨ ਨਹੀਂ, ਮੈਂ ਬੇਈਮਾਨ ਕਹੂੰਗਾ, ਜਦੋਂ ਦੀ ਇਹ ਸਰਕਾਰ ਬਣੀ ਇਹਨੇ ਬੇੜਾ ਗਰਕ ਕਰ ਦਿੱਤਾ। ਜੋ ਕੁਝ ਮੰਡੀਆਂ 'ਚ ਹੋਇਆ, ਤੁਸੀਂ ਉਹ ਵੇਖਣਾ।
ਫਿਰ ਤੁਸੀਂ ਕਹਿਣਾ ਕਿ ਪੋਲੀਟੀਕਲ ਗੱਲ ਨਾ ਕਰੋ, ਰੋਈਏ ਤੇ ਰੋਈਏ ਕਿਹਦੇ ਅੱਗੇ? ਪਰ ਕਿਸੇ ਗੱਲੋਂ ਮੈਂ ਖੁਸ਼ ਵੀ ਹੈਗਾ ਵਾਂ, ਕਿਉਂਕਿ ਇਹ ਲੋਕਾਂ ਨੇ ਟੇਸਟ ਵੇਖਣਾ ਸੀ ਬਦਲਾਅ ਆ ਜੇ ਇਹਨਾਂ ਦਾ ਬਦਲਾਅ, ਤੇ ਹੁਣ ਟੋਇਆਂ ਦੇ ਵਿੱਚ ਮਰੋ, ਹੋਰ ਕੀ ਕਰਨਾ। ਮੈਂ ਤੇ ਇੰਨੀ ਗੱਲ ਹੀ ਕਵਾਂਗਾ ਵੀ P W D ਮਹਿਕਮਾ ਵੀ ਬੇਈਮਾਨ ਆ, ਜਿਹੜਾ ਇਹਦੇ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ ਹੁਣ, ਤੇ ਲੋਕ ਵਿਚਾਰੇ ਜਿਹੜੇ ਆ ਦੁਖੀ ਆ। ਮੇਰੀ ਤੇ ਇੰਨੀ ਗੱਲ ਜਿਹੜੀ ਆ ਮੈਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸਾਂਗਾ, ਲੋਕ ਦੁਖੀ ਨੇ ਤੁਹਾਡੇ ਸਾਹਮਣੇ।
ਠੀਕ ਹੈ। ਹੋਰ ਇਹਨਾਂ ਤੋਂ ਇਲਾਵਾ ਸਾਡੇ ਨਾਲ ਨੇ ਅ, ਭਾਈ ਸਾਹਿਬ ਨੇ ਇਹਨਾਂ ਪਿੰਡਾਂ ਦੇ ਨਾਲ ਸੰਬੰਧਿਤ ਨਗਰ ਨਰੈਣੀਪੁਰ ਤੋਂ, ਉਹਨਾਂ ਨਾਲ ਉਹਨਾਂ ਤੋਂ ਵੀ ਜਾਣਨਾ ਚਾਹਾਂਗੇ ਕਿ ਇਹ ਜੋ ਸਮੱਸਿਆ ਵਾ ਕਿੰਨੇ ਕੁ ਚਿਰ ਦੀ ਚੱਲਦੀ ਆ ਰਹੀ ਆ ਤੇ ਕੀ ਅ, ਇਲਾਕੇ ਦੇ ਲੋਕਾਂ ਵੱਲੋਂ ਕੋਈ ਚਾਰਾਜੋਈ ਕੀਤੀ ਗਈ ਆ P W D ਵਿਭਾਗ ਦੇ ਕੋਲ ਕੋਈ ਪਹੁੰਚ ਕਰਨ ਦੀ, ਕਿਸੇ ਅਧਿਕਾਰੀ ਕੋ ਜਾਂ ਸਰਕਾਰ ਤੋਂ ਕੋਈ ਉਹਦੇ ਕਿਸੇ ਨੁਮਾਇੰਦੇ ਕੋ, ਜਿਵੇਂ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਕੋਈ ਮੰਗ ਕੀਤੀ ਗਈ ਹੈ?
ਦੇਖੋ ਜੀ, ਆਪ ਸਾਰੇ ਜਾਣਦੇ ਹੋ ਕਿ ਅਸੀਂ ਕੋਈ ਪਾਗਲ ਨਹੀਂ ਆ ਜਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਅਸੀਂ ਰੋਡ ਕਿਹੜੀ ਗੱਲੋਂ ਜਾਮ ਕੀਤਾ ਹੈ, ਧਰਨਾ ਪ੍ਰਦਰਸ਼ਨ ਕਿਉਂ ਕਰ ਰਹੇ ਆ, ਕਿ ਜਿਹੜੀ ਸਾਡੀ ਆਵਾਜ਼ ਪਹੁੰਚਾਉਣ ਦਾ ਤਰੀਕਾ ਸਰਕਾਰ ਕੋਲੋਂ ਇਹੋ ਤਰੀਕਾ, ਹੋਰ ਕੋਈ ਤਰੀਕਾ ਨਹੀਂ ਹੈਗਾ ਸਾਡੇ ਕੋਲ। ਜੇ ਸਰਕਾਰਾਂ ਆਪਣੇ ਆਪ ਸਹੀ ਕੰਮ ਕਰ ਲੈਣ, ਅਸੀਂ ਕਿਉਂ ਕਿਸੇ ਨੂੰ ਮਾੜਾ ਚੰਗਾ ਬੋਲੀਏ? ਉਹ ਮਾੜਾ, ਫਲਾਣਾ ਮਾੜਾ, ਢਿੰਗੜਾ ਮਾੜਾ। ਇਹ ਸ਼ਰੇਆਮ ਦਿਖਾਈ ਦੇ ਰਿਹਾ। ਇੱਥੋਂ ਦੇ ਚੰਗੇ ਚੰਗੇ ਬੰਦੇ ਲੰਘਦੇ ਆ ਰੋਡ ਥਾਣੀ। ਰੋਡ ਥਾਣੀ ਤੁਸੀਂ ਬੰਦੇ ਦਾ ਜਿਹੜਾ ਦਸ ਮਿੰਟ ਦਾ ਰਾਹ ਹੈ, ਘੱਟੋ ਘੱਟ ਇੱਕ ਘੰਟੇ 'ਚ ਰਾਹ ਪੂਰਾ ਹੋ ਰਿਹਾ। ਇਸ ਬੰਦੇ ਇਸ ਇਲਾਕੇ ਨੂੰ ਲੋਕੀ ਗਾਲਾਂ ਕੱਢਦੇ, ਕਿੱਦਾਂ ਦਾ ਇਲਾਕਾ ਹੈ। ਇਸ ਕਰਕੇ ਮੇਰੀ ਰਿਕੁਐਸਟ ਹੈ, ਜੋ ਗਰੀਬ ਲੋਕ ਨੇ, ਜੋ ਆਮ ਜਨਤਾ, ਉਹਦੇ ਵਾਸਤੇ ਸਭ ਤੋਂ ਪਹਿਲਾਂ ਜ਼ਰੂਰੀ ਇੱਕ ਰਾਹ ਜ਼ਰੂਰੀ ਹੋਣਾ ਚਾਹੀਦਾ। ਮੇਰੀ ਇਹੋ ਰਿਕੁਐਸਟ ਹੈ, ਜੋ ਵੀ ਅਧਿਕਾਰੀ ਨੇ, ਜੋ ਵੀ ਮੇਰੀ ਆਵਾਜ਼ ਸੁਣਦਾ ਹੈ, ਕਿਰਪਾ ਕਰਕੇ ਸਾਡਾ ਰੋਡ ਬਣਾਇਆ ਜਾਏ। ਇਸ ਕਰਕੇ ਜਦੋਂ ਵੋਟਾਂ ਆਉਂਦੀਆਂ ਨੇ, ਉਦੋਂ ਤੁਹਾਨੂੰ ਆਮ ਲੋਕ ਚੇਤੇ ਆ ਜਾਂਦੇ ਨੇ ਕਿ ਫਲਾਣੇ ਘਰ ਚੱਲੀਏ, ਭੀਣ ਢਿੰਗੜੇ ਘਰ ਚੱਲੀਏ। ਤੇ ਜਦੋਂ ਹੁਣ ਰੋਡ ਟੁੱਟਿਆ, ਹੁਣ ਦਿਖਾਈ ਨਹੀਂ ਦੇ ਰਿਹਾ ਕਿਸੇ ਨੂੰ, ਕਿਉਂਕਿ ਹੁਣ ਵੋਟਾਂ ਖਤਮ ਹੋ ਗਈਆਂ, ਫੇਰ ਪੰਜਾਂ ਸਾਲਾਂ ਬਾਅਦ ਲੋੜ ਪੈਣੀ ਸਾਡੀ, ਫੇਰ ਜ਼ਰੂਰਤ ਪੈਣੀ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਰਿਕੁਐਸਟ ਕਰਦਾ, ਜਿੱਦਾਂ ਵੋਟਾਂ ਮੰਗਣ ਆਉਂਦੇ ਹੋ ਤਾਂ ਸਾਡੀ ਪ੍ਰੋਬਲਮ ਵੀ ਸੁਣੋ ਆ ਕੇ, ਔਨ ਗਰਾਊਂਡ ਤੇ ਕੀ ਹੋ ਰਿਹਾ। ਜਿਹੜੇ ਨਾਲ ਚੇਲੇ ਫਿਰਦੇ ਆ, ਚੇਲਿਆਂ ਕਹਿਣਾ ਆਲ ਓਕੇ ਸਭ ਕੁਝ, ਆਲ ਓਕੇ ਨਹੀਂ, ਗਰੋ ਔਨ ਗਰਾਊਂਡ ਦੇਖੋ ਆ ਕੇ, ਖੱਡੇ ਕਿੱਡੇ ਕਿੱਡੇ ਵੱਡੇ ਹੋਏ ਨੇ। ਇੱਥੇ ਇੱਕ ਮਜ਼ਦੂਰ ਬੰਦਾ ਸਾਈਕਲ ਲੈ ਕੇ ਕਿੱਦਾਂ ਲੰਘੇਗਾ? ਇਸ ਕਰਕੇ ਮੇਰੀ ਇਹੋ ਰਿਕੁਐਸਟ ਹੈ, ਜਿੱਥੋਂ ਤੱਕ ਵੀ ਆਵਾਜ਼ ਪਹੁੰਚੇਗੀ, ਜਿਹੜਾ ਵੀ ਅਧਿਕਾਰੀ ਹੈ ਇਸ ਰੋਡ ਦਾ, ਜੋ ਵੀ ਮੰਤਰੀ ਹੈ, ਜਿਹੜੀ ਵੀ ਸਰਕਾਰ ਹੈ, ਆ ਕੇ ਸਾਡੇ ਰੋਡ ਦਾ ਦੇਖਭਾਲ ਕਰੇ, ਸਾਡਾ ਰੋਡ ਬਣਾਏ। ਇਸ ਕਰਕੇ ਸਾਡੇ ਵਾਸਤੇ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਇਹ ਸਭ ਦਿਖਾਈ ਦਿੰਦਾ, ਲੋਕ ਸਭ ਸਿਆਣੇ ਆ ਕੌਣ ਕੀ ਕਰ ਰਿਹਾ। ਇਸ ਕਰਕੇ ਮੇਰੀ ਰਿਕੁਐਸਟ ਹੈ, ਸਾਡਾ ਰੋਡ ਜਲਦੀ ਤੋਂ ਜਲਦੀ ਬਣਾਇਆ ਜਾਏ।
ਸੋ ਆਮ ਆਦਮੀ ਪਾਰਟੀ ਤੋਂ ਤੁਹਾਨੂੰ ਦੱਸ ਦਈਏ ਕਿ ਵੱਡੀਆਂ ਉਮੀਦਾਂ ਸਨ, ਪਰ ਜੋ ਬਦਲ ਬਦਲਾਅ ਆ, ਜਿਵੇਂ ਰੋਸ ਆ ਇਲਾਕੇ ਦੇ ਲੋਕਾਂ ਦਾ, ਤੁਸੀਂ ਆ ਤਸਵੀਰਾਂ ਦੇ ਰਾਹੀਂ ਤਸਵੀਰਾਂ ਬਿਆਨ ਕਰ ਰਹੀਆਂ ਨੇ। ਆ ਵੀਰ ਜੀ, ਥੋੜਾ ਸਾਈਡ ਤੇ ਹੋ ਜਾਓ ਤੇ ਅਸੀਂ ਤਸਵੀਰਾਂ ਦਿਖਾ ਦਈਏ ਕਿ ਕਿਵੇਂ ਰੋਡ ਦੇ ਵਿੱਚ ਕਿਵੇਂ ਖੱਡੇ ਪਏ ਹੋਏ ਨੇ। ਤੁਸੀਂ ਦੂਰ ਦਰਾਡੇ ਤੱਕ, ਜਿੱਥੋਂ ਤੱਕ ਵੀ ਅ, ਨਿਰਲੇਪ ਅ, ਕੈਮਰੇ ਦੀ ਜੋ ਅੱਖ ਹੈ ਮਾਰ ਕਰਦੀ ਹੈ, ਦੂਰ ਤੱਕ ਦੇਖ ਸਕਦੇ ਹੋ ਕਿ ਖੱਡਿਆਂ ਦੇ ਨਾਲ, ਟੋਇਆਂ ਦੇ ਨਾਲ ਇਹ ਜਿਹੜੀ ਹੈ ਸੜਕ ਭਰੀ ਹੋਈ ਆ। ਇਹ ਕਹਿ ਸਕਦੇ ਆ ਕਿ ਜਿਹੜੀ ਅ, ਇੱਥੇ ਇਸ ਗੱਲ ਦੀ ਵੀ ਸਮਝ ਨਹੀਂ ਆਉਂਦੀ ਕਿ ਜਿਹੜੀ ਸੜਕ ਹੈ ਟੋਇਆਂ 'ਚ ਆ ਜਾਂ ਟੋਏ ਜਿਹੜੇ ਨੇ ਉਹ ਸੜਕ ਦੇ ਵਿੱਚ ਨੇ। ਸੋ ਚਾਰ ਸਫੇਰੇ ਤੁਹਾਨੂੰ ਖੱਡੇ ਹੀ ਖੱਡੇ ਨਜ਼ਰ ਆ ਰਹੇ ਨੇ। ਸੋ ਬਰਸਾਤੀ ਮੌਸਮ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ, ਅਸੀਂ ਵੀ ਇਸੇ ਇਲਾਕੇ ਦੇ ਨਾਲ ਬਿਲੋਂਗ ਕਰਦੇ ਹਾਂ ਕਿ ਬਰਸਾਤੀ ਦਿਨਾਂ ਦੇ ਵਿੱਚ ਇੱਥੇ ਜੋ ਪਾਣੀ ਖਲੋ ਜਾਂਦਾ ਹੈ, ਗੋਡੇ ਗੋਡੇ ਪਾਣੀ ਖਲੋ ਜਾਂਦਾ, ਤੇ ਖਾਸ ਕਰਕੇ ਜਿਹੜੀਆਂ ਸਕੂਲੀ ਵਿਦਿਆਰਥਣਾਂ ਨੇ, ਸਾਡੀਆਂ ਬੱਚੀਆਂ ਨੇ, ਧੀਆਂ ਭੈਣਾਂ ਜਿਹੜੀਆਂ ਸਕੂਲਾਂ 'ਚ ਜਾਂਦੀਆਂ ਨੇ, ਉਹ ਵੀ ਇੱਥੇ ਗੰਦੇ ਪਾਣੀ ਦੇ ਵਿੱਚ, ਬਰਸਾਤੀ ਪਾਣੀ ਦੇ ਵਿੱਚ ਜਿਹੜੀਆਂ ਨੇ ਉਹ ਡਿੱਗਦੀਆਂ, ਜੋ ਅੱਖੀ ਅਸੀਂ ਦੇਖੀਆਂ ਨੇ। ਸੋ ਲੋਕਾਂ ਦਾ ਜਿਹੜਾ ਵੱਡਾ ਰੋਸ ਹੈ, ਸੋ ਮੰਗ ਕੀਤੀ ਜਾ ਰਹੀ ਹੈ ਕਿ ਜੋ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਸੀ, ਇਹ ਵੱਡੇ ਬਦਲਾਅ ਦੇ ਨਾਂ ਤੇ, ਬਦਲਾਅ ਦੇ ਨਾਅਰੇ ਤੇ ਜਿਹੜੀ ਪੰਜਾਬ ਦੀ ਸੱਤਾ ਦੇ ਵਿੱਚ ਕਾਬਜ ਹੋਈ ਸੀ, ਪਰ ਹੁਣ ਲੋਕ ਨੇ ਜਿਹੜੇ ਪਿੰਡਾਂ ਦੇ ਇਹਨਾਂ ਰਸਤਿਆਂ ਨੂੰ ਲੈ ਕੇ, ਕਿਉਂਕਿ ਸਰਕਾਰਾਂ ਦੇ ਜਿਹੜੇ ਫਰਜ਼ ਹੁੰਦੇ ਨੇ ਬੁਨਿਆਦੀ ਢਾਂਚਾ, ਜਿਹੜੀ ਬੁਨਿਆਦੀ ਸਹੂਲਤਾਂ ਨੇ ਲੋਕਾਂ ਤੱਕ ਪਹੁੰਚਾਉਣ ਦਾ, ਉਹ ਸਰਕਾਰਾਂ ਦੇ ਪਹਿਲੇ ਫਰਜ਼ ਹੁੰਦੇ ਨੇ। ਤੁਸੀਂ ਤੁਸੀਂ ਕੈਮਰੇ ਦੀ ਅੱਖ ਰਾਹੀਂ ਦੇਖ ਰਹੇ ਹੋ ਕਿ ਜੋ ਇਹ ਰੋਡ ਹੈ, ਪੁਰਾਣਾ ਸ਼ਾਲਾ ਤੋਂ ਪੰਡੋਰੀ ਰੋਡ, ਆਪਣੇ ਆਪ ਦੇ ਵਿੱਚ ਸਾਰਾ ਕੁਝ ਤਸਵੀਰਾਂ ਜਿਹੜੀਆਂ ਨੇ ਇਹ ਬਿਆਨ ਰਹੀਆਂ ਨੇ। ਸੋ ਸੜਕੀ ਤੰਤਰ ਦਾ ਜਿਹੜਾ ਦੀਨਾਨਗਰ ਹਲਕੇ ਦੇ ਵਿੱਚ ਖਾਸ ਕਰਕੇ ਵੱਧ ਤੋਂ ਬਦਤਰ ਹਾਲਤ ਹੈ, ਤਰਸਯੋਗ ਹਾਲਤ ਹੈ, ਲੋਕ ਦੁਖੀ ਨੇ। ਸੋ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਲੋਕ ਨਿਰਮਾਣ ਵਿਭਾਗ ਨੂੰ ਜੋ ਫੰਡ ਨੇ, ਫੰਡ ਜਾਰੀ ਕਰਕੇ ਪਹਿਲ ਦੇ ਆਧਾਰ ਤੇ ਇਹ ਜਿਹੜਾ ਸੜਕੀ ਤੰਤਰ ਹੈ ਇਹਦਾ ਸੁਧਾਰ ਕੀਤਾ ਜਾ ਸਕੇ, ਤਾਂ ਕਿ ਲੋਕਾਂ ਨੂੰ ਕੋਈ ਨਾ ਕੋਈ ਰਾਹਤ ਮਿਲ ਸਕੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.